ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਵਰਨਾਲਾ, ਮਨਾਵਾ, ਆਸਲ, ਉਤਾੜ, ਮਸਤਗੜ੍ਹ, ਰਾਜੋਕੇ ਆਦਿ ਪਿੰਡਾਂ ਵਿਖੇ ਵੱਖ-ਵੱਖ ਲਿੰਕ ਸੜਕਾਂ ਦੇ ਨੀਂਹ ਪੱਥਰ ਰੱਖੇ ਗਏ। ਇਸ ਮੌਕੇ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਉਸ ਵੇਲੇ ਭਾਰੀ ਸਿਆਸੀ ਝਟਕਾ ਲੱਗਾ, ਜਦੋਂ ਵਿਕਾਸ ਕਾਰਜਾਂ ਤੋਂ ਖੁਸ਼ ਹੋ ਕੇ ਰਾਜੋਕੇ ਦੇ ਬਲਦੇਵ ਸਿੰਘ ਮੈਂਬਰ, ਕਸ਼ਮੀਰ ਸਿੰਘ ਮੈਂਬਰ, ਬੋਹੜ ਵਾਲੇ ਹਰਜੀਤ ਸਿੰਘ, ਸਵਰਨ ਸਿੰਘ ਆਦਿ ਆਪਣੇ ਨਾਲ ਵੱਡੀ ਗਿਣਤੀ ਵਿੱਚ ਸਾਥੀਆਂ ਸਮੇਤ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਹੇਠ ਸਰਪੰਚ ਰਾਜਵੀਰ ਭੁੱਲਰ ਦੀ ਪ੍ਰੇਰਨਾ ਨਾਲ ਆਮ ਆਦਮੀ ਪਾਰਟੀ ਅੰਦਰ ਸ਼ਾਮਲ ਹੋਏ। ਇਸ ਮੌਕੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹਾਜ਼ਰ ਸੀ। ਹਲਕੇ ਦੇ ਪੰਚ ਸਰਪੰਚ, ਪਤਵੰਤੇ ਸੱਜਣ ਵੀ ਇਸ ਮੌਕੇ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਤੇ ਨਾ ਮੇਰਾ ਕੋਈ ਬੱਚਾ, ਕਿਉਂਕਿ ਉਹ ਆਪਣਾ ਪੜ੍ਹਦੇ ਆ।
ਉਹ ਤਾਂ ਕਰ ਯਾਰ
ਉਹਨਾਂ ਨੂੰ ਪਹਿਲਾਂ ਹੀ ਮੈਂ ਕਿਹਾ ਹੋਇਆ ਕਿ ਭਾਈ ਤੁਸੀਂ ਆਪਣੀ ਪੜ੍ਹਾਈ ਲਿਖਾਈ ਕਰੋ, ਜਦੋਂ ਮੈਂ ਬੁੱਢਾ ਬੁੱਢਾ ਹੋ ਜਾਊਂਗਾ, ਜੇ ਤੁਹਾਡਾ ਇਰਾਦਾ ਹੋ ਜਾਊ ਤੁਸੀਂ ਸਿਆਸਤ ਕਰ ਲਿਓ, ਪਰ ਇੱਦਾਂ ਸਾਰੇ ਜੀ ਆਪਾਂ ਰਾਜਨੀਤੀ ਦੇ ਵਿੱਚ ਮੈਂ ਕੁਝ ਕਹੀ ਜਾਵਾਂ, ਮੁੰਡਾ ਕੁਝ ਕਹੀ ਜਾਵੇ, ਘਰ ਵਾਲੀ ਕੁਝ ਕਹੀ ਜਾਵੇ, ਇੱਦਾਂ ਸਿਸਟਮ ਚੱਲਦਾ ਨਹੀਂ।
ਮੇਰੀ ਬਣਾ ਲਾ ਪਹਿਲਾਂ।
ਤੇ ਮੈਂ ਜਿਹੜੇ ਸਾਡੇ ਸਰਪੰਚ ਸਾਹਿਬ ਵੀ ਬਣੇ ਆ, ਬੜਾ ਪਿੰਡਾਂ ਵਾਲਿਆਂ ਸਾਰੇ ਭਰਾਵਾਂ ਨਾਲ ਸਲਾਹ ਕਰਕੇ ਪਰਖ ਕੇ ਸਾਰੇ ਜਿਹੜੀਆਂ ਪੰਚਾਇਤਾਂ ਉਹਨਾਂ ਨੂੰ ਬਣਾਇਆ। ਮੇਰੇ ਤੋਂ ਪਹਿਲਾਂ ਜਥੇਦਾਰ ਮਨਾਵਾ ਸਾਹਿਬ ਆਪਣੇ ਵਿਚਾਰ ਰੱਖ ਕੇ ਗਏ ਆ, ਕੈਪਟਨ ਸਾਹਿਬ ਵਿਚਾਰ ਰੱਖ ਕੇ ਦੇ ਗਏ ਆ। ਮਨਾਵਾ ਸਾਹਿਬ ਨੇ ਵੀ ਬਹੁਤ ਸਾਰੀਆਂ ਗੱਲਾਂ ਆਪ ਜੀ ਨਾਲ ਸਾਂਝੀਆਂ ਕੀਤੀਆਂ। ਸਤਿਕਾਰਯੋਗ ਵੀਰੋ, ਵੇਖੋ, ਮੈਨੂੰ ਤੁਸੀਂ ਸੰਗਤ ਨੇ, ਖੇਮਕਰਨ ਹਲਕੇ ਨੇ ਬੜੀ ਵੱਡੀ ਸੇਵਾ ਮੈਨੂੰ ਦਿੱਤੀ ਹੈ, ਇੱਕ ਹਲਕੇ ਦਾ ਨੁਮਾਇੰਦਾ, ਇੱਕ ਐਮ ਐਲ ਏ ਬਣਾਇਆ ਹੈ। ਤੇ ਮੈਂ ਪੂਰੇ ਤਹਿ ਦਿਲ ਤੋਂ ਆਪਣੇ ਮਨੋਂ ਲੱਗਾ ਹੋਇਆ ਕਿ ਜੇ ਮੈਨੂੰ ਸੰਗਤ ਨੇ ਸੇਵਾਦਾਰ ਬਣਾਇਆ ਤੇ ਮੇਰੇ ਚੋਂ ਕੋਈ ਸੇਵਾ ਕਰਦਿਆਂ ਕੋਈ ਢਿੱਲ ਭੁੱਲ ਨਾ ਹੋ ਜੇ, ਮੈਂ ਆਪਣਾ ਪੂਰੀ ਵਾਹ ਲਾਵਾਂ ਕਿ ਮੈਂ ਖੇਮਕਰਨ ਹਲਕੇ ਦੀ ਤਰੱਕੀ ਜਿਹੜੀ ਹੈ ਉਹਨੂੰ ਕਿਵੇਂ ਕਰਾਉਣਾ ਹੈ। ਸਤਿਕਾਰਯੋਗ ਭਰਾਵੋ, ਜਦੋਂ ਪਹਿਲੇ ਐਮ ਐਲ ਏ ਵੀ ਇੱਥੇ ਆਪਾਂ ਤੁਸੀਂ ਬਣਾਉਂਦੇ ਰਹੇ ਹੋ, ਮੈਂ ਵੀ ਤੁਹਾਡੇ ਨਾਲ ਹੀ ਰਿਹਾ ਵਾਂ, ਆਪਾਂ ਬਣਾਉਂਦੇ ਰਹੇ ਹਾਂ। ਇੱਥੇ ਸਰਪੰਚੀਆਂ ਜਿਹੜੀਆਂ ਉਹ ਬੋਲੀਆਂ ਅਲੱਗ-ਅਲੱਗ ਵਿਕਦੀਆਂ ਹੁੰਦੀਆਂ ਸੀ ਕਿ ਆ ਚਾਲੀ ਲੱਖ ਦੀ ਜੀ, ਆ ਵੀਹ ਲੱਖ ਦੀ ਜੀ, ਆ ਪੰਜਾਹ ਲੱਖ ਦੀ ਜੀ। ਆ ਤੁਹਾਡਾ ਭਰਾ ਖੜਾ, ਸਰਪੰਚ ਖੜੇ ਆ ਸਾਰੇ। ਕੋਈ ਸਰਪੰਚ ਕਹਿ ਦੇ ਕਿ ਮੈਥੋਂ ਸਰਪੰਚ ਬਣਾਉਣ ਦੇ ਪੈਸੇ ਲਏ ਆ ਤੇ ਮੈਂ ਵੀਰੋ ਸਾਰੇ ਹਲਕੇ ਦਾ ਦੇਣਦਾਰ ਹੋਊਂਗਾ, ਕਿਉਂਕਿ ਮੈਂ ਮਨਾਮਾ ਸਾਹਿਬ ਜਾਂ ਸਰਪੰਚ ਮੇਹਰ ਸੋਹਣੀ ਬੈਠੇ ਆ, ਮੈਂ ਅਕਸਰ ਇਹਨਾਂ ਨਾਲ ਗੱਲ ਕਰਦਾ ਹੁੰਨਾ ਕਿ ਜਿਹੜੀਆਂ ਆਪਾਂ ਸੜਕਾਂ ਦੇ ਨੀਂਹ ਪੱਥਰ ਰੱਖ ਰਹੇ ਆ, ਜਿਹੜੀਆਂ ਆਪਾਂ ਗਲੀਆਂ ਬਣਾ ਰਹੇ ਆ, ਜਦੋਂ ਮੈਂ ਵੇਖਦਾ ਵੀ ਯਾਰ ਇਹ ਕੰਮ ਕਿਉਂ ਨਹੀਂ ਹੋਏ, ਉਦੋਂ ਇੱਕੋ ਗੱਲ ਨਿਕਲ ਕੇ ਆਉਂਦੀ ਭਰਾਵੋ, ਜਦੋਂ ਤੁਸੀਂ ਸਰਪੰਚੀਆਂ ਮੁੱਲ ਵੇਚੋਗੇ, ਪੰਚਾਇਤਾਂ ਮੁੱਲ ਵੇਚੋਗੇ, ਸਰਪੰਚ ਆਪਦੇ ਪੈਸੇ ਪੂਰੇ ਕਰਨਗੇ, ਕਦੀ ਪਿੰਡਾਂ ਦਾ ਵਿਕਾਸ ਨਹੀਂ ਕਰਾ ਸਕਦੇ। ਅੱਜ ਜੇ ਖੇਮਕਰਨ ਹਲਕੇ 'ਚ ਵਿਕਾਸ ਦੀ ਜੇ ਲਹਿਰ ਚੱਲ ਰਹੀ ਹੈ, ਉਹ ਤਾਂ ਹੀ ਚੱਲ ਰਹੀ ਹੈ ਕਿ ਆਪਾਂ ਪੰਚਾਇਤਾਂ ਨੂੰ ਕਿਹਾ ਮੈਂ ਵੀ ਭਾਈ ਤੁਸੀਂ ਆਪਣੇ ਪਿੰਡਾਂ ਦੇ ਕੰਮ ਕਰਾਇਓ, ਕੋਈ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਤੇ ਅੱਜ ਮੈਨੂੰ ਮਾਣ ਵੀ ਆ, ਮੈਨੂੰ ਫਖਰ ਵੀ ਆ, ਸਾਡੀਆਂ ਪੰਚਾਇਤਾਂ ਜਿਸ ਦਿਨ ਦੇ ਸਰਪੰਚ ਜਾਂ ਪੰਚਾਇਤਾਂ ਬਣੀਆਂ ਉਸੇ ਦਿਨ ਤੋਂ ਬੜੇ ਤਹਿ ਦਿਲ ਤੋਂ ਲੱਗੇ ਹੋਏ ਆ। ਇੱਕ ਤੁਸੀਂ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇੱਕ ਖੇਮਕਰਨ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਹਨੇਰੀ ਉਹ ਚੱਲ ਰਹੀ ਹੈ। ਹਰੇਕ ਸਰਪੰਚ ਵੱਧ ਵੱਧ ਕੇ ਕੰਮ ਕਰ ਰਿਹਾ ਇੱਕ ਦੂਜੇ ਨੂੰ ਕਿ ਮੈਂ ਪਿੱਛੇ ਨਾ ਰਹਿ ਜੇ, ਮੈਨੂੰ ਇਹ ਨਾ ਕੋਈ ਕਵੇ ਕਿ ਯਾਰ ਆ ਪੰਚਾਇਤ ਨੇ ਕੰਮ ਨਹੀਂ ਕਰਾਇਆ। ਸਤਿਕਾਰਯੋਗ ਵੀਰੋ, ਸੜਕਾਂ ਦੀ ਗੱਲ ਚੱਲੀ ਹੈ, ਆਹ ਰਾਜੋਕੇ ਪਿੰਡ ਨੂੰ ਆਪਾਂ ਘੱਟੋ ਘੱਟ ਮੈਨੂੰ ਲੱਗਦਾ ਹੁਣ ਤੱਕ ਪੰਜ ਛੇ ਕਿਲੋਮੀਟਰ ਆ ਤੁਹਾਡੀ ਜਿਹੜੀ ਅੱਜ ਆਪਾਂ ਉਦਘਾਟਨ ਕੀਤਾ, ਛੇ ਕਿਲੋਮੀਟਰ ਸੜਕਾਂ ਤੁਹਾਡੇ ਇਕੱਲੇ ਨਗਰ 'ਚ ਬਣਾ ਬਣਾ ਦੇ ਲੱਗੇ ਆ। ਤੇ ਮੈਂ ਜੇ ਮੇਰੇ ਵੀਰੋ ਇਹ ਸੜਕਾਂ ਜਿਹੜੀਆਂ ਇਹਨਾਂ ਦੇ ਘੱਟੋ ਘੱਟ ਜਿਹੜੀਆਂ ਇਹ ਪੰਜਾਹ ਕਿਲੋਮੀਟਰ ਸੜਕਾਂ ਆਪਾਂ ਹੁਣ ਬਣਾਉਣ ਜਾ ਰਹੇ ਆ, ਇਹਨਾਂ ਦੇ ਘੱਟੋ ਘੱਟ ਪੱਚੀ ਕਰੋੜ ਰੁਪਈਆ ਜਿਹੜਾ ਉਹ ਖਰਚ ਆਉਣਾ ਤੇ ਪੱਚੀ ਕਰੋੜ ਨਾਲ ਇਹ ਜਿਹੜੀਆਂ ਸੜਕਾਂ ਵਾ ਇਹ ਬਣਨੀਆਂ ਵਾ। ਨਾਲ ਇਹ ਵੀ ਗੱਲ ਆ ਕਿ ਇਹ ਸੜਕਾਂ ਪੱਕੇ ਰੂਪ ਵਿੱਚ ਬਣਾ ਰਹੇ, ਕੋਈ ਇਹ ਨਹੀਂ ਕਿ ਫਰਜ਼ੀ ਆ। ਪਿੱਛੇ ਵੀ ਇੱਕ ਉਹ ਇੱਥੇ ਠੇਕੇਦਾਰ ਨੂੰ ਇਹਨਾਂ ਨੇ ਕੰਮ ਦਿੱਤਾ ਸੀ ਜਦੋਂ ਪਹਿਲੇ ਐਮ ਐਲ ਏ ਰਹੇ ਆ, ਉਹ ਅੱਜ ਤੱਕ ਬੱਜਰੀ ਪਈ ਆ, ਕਿਸੇ ਨੇ ਉਹ ਸੜਕਾਂ ਬਣਾਈਆਂ ਹੀ ਨਹੀਂ ਔਰ ਗਾਂਹ ਵੀ ਉਹ ਕਿਸੇ ਖਾਤੇ 'ਚ ਨਹੀਂ ਹੈਗੀਆਂ। ਇਹ ਸੜਕਾਂ ਮੰਡੀਕਰਨ ਬੋਰਡ ਵੱਲੋਂ ਬਣ ਰਹੀਆਂ। ਜਦੋਂ ਵੀ ਸੜਕ ਕਦੀ ਖਰਾਬ ਹੋਊਗੀ, ਮੰਡੀਕਰਨ ਬੋਰਡ ਨੇ ਇਹਨੂੰ ਸੜਕ ਨੂੰ ਦੁਬਾਰਾ ਫਿਰ ਰਿਪੇਅਰ ਕਰਨਾ ਹੁੰਦਾ ਹੈ। ਇਹ ਕੋਈ ਕੱਚੇ ਖਾਤੇ 'ਚ ਨਹੀਂ ਬਣ ਰਹੀਆਂ, ਇਹ ਸਾਰੀ ਉਮਰ ਲਈ, ਸਾਰੀ ਜ਼ਿੰਦਗੀ ਲਈ ਸਮਝ ਲਓ ਜਦੋਂ ਵੀ ਚਾਰ ਪੰਜ ਸਾਲ ਬਾਅਦ ਜਦੋਂ ਸੜਕ ਬਣਿਆ ਕਰੂਗੀ ਫਿਰ ਉਹਦੀ ਰਿਪੇਅਰ ਹੋਇਆ ਕਰੂਗੀ। ਕਿਉਂਕਿ ਮੈਂ ਜਿਹੜੀ ਖੇਤੀਬਾੜੀ ਕਮੇਟੀ ਹੈ ਵਿਧਾਨ ਸਭਾ ਦੀ, ਉਹਦਾ ਮੈਨੂੰ ਪਾਰਟੀ ਨੇ, ਸਾਡੀ ਸਰਕਾਰ ਨੇ ਉੱਥੇ ਚੇਅਰਮੈਨ ਵੀ ਲਾਇਆ ਹੋਇਆ ਤੇ ਉਹਦੇ ਵਿੱਚ ਵੀ ਅਸੀਂ ਪੰਜਾਬ ਦੀ ਸਰਕਾਰ ਨੂੰ ਕਮੇਟੀ ਨੇ ਸਿਫਾਰਸ਼ ਕੀਤੀ ਹੈ ਕਿ ਜਿਹੜੀਆਂ ਇਹ ਸੜਕਾਂ, ਲਿੰਕ ਸੜਕਾਂ ਜਿਹੜੀਆਂ ਪਹਿਲਾਂ ਜਿਹੜੀਆਂ ਆਪਾਂ ਛੇ ਸੱਤ ਸਾਲ ਬਾਅਦ ਰਿਪੇਅਰ ਕਰਦੇ ਸੀ, ਉਹਨਾਂ ਨੂੰ ਸਿਫਾਰਸ਼ ਕੀਤੀ ਹੈ ਕਿ ਇਹ ਅੱਜ ਤੋਂ ਸੌ ਡੇਢ ਸੌ ਸਾਲ ਪਹਿਲਾਂ ਕਾਨੂੰਨ ਬਣਿਆ ਸੀ, ਹੁਣ ਤੁਸੀਂ ਨਵਾਂ ਕਾਨੂੰਨ, ਮੈਂ ਕਿਹਾ ਅਸੀਂ ਜਿਹੜੀ ਕਮੇਟੀ ਨੇ ਸਿਫਾਰਸ਼ ਕੀਤੀ ਹੈ ਕਿ ਬਣਾਈਏ ਸੜਕ ਜਿਹੜੀ ਉਹ ਚਾਰ ਜਾਂ ਪੰਜ ਸਾਲ ਬਾਅਦ ਦੁਬਾਰਾ ਫੇਰ ਰਿਪੇਅਰ ਹੋ ਜੇ, ਕਿਉਂਕਿ ਅੱਜ ਜਿਹੜੇ ਆ ਹੈਵੀ ਟਰਾਲੇ ਜਾਂ ਟਰੱਕ ਜਿਹੜੇ ਆ ਉਹ ਸੜਕਾਂ ਦੀ ਲੰਘਦੇ ਆ ਤੇ ਸੜਕਾਂ ਛੇਤੀ ਜਿਹੜੀਆਂ ਉਹ ਟੁੱਟ ਜਾਂਦੀਆਂ। ਉਹ ਵੀ ਬਹੁਤ ਜਲਦੀ ਜਿਹੜੀਆਂ ਸੜਕਾਂ ਅੱਗੇ ਤੋਂ ਜਿਹੜੀਆਂ ਰਿਪੇਅਰ ਵੀ ਜਿਹੜੀਆਂ ਉਹ ਹੋਇਆ ਕਰਨਗੀਆਂ। ਮੈਂ ਸਤਿਕਾਰਯੋਗ ਵੀਰੋ, ਜੇ ਸਕੂਲਾਂ ਦੀ ਗੱਲ ਕਰਾਂ, ਇੱਥੇ ਕਦੀ ਪਹਿਲੇ ਜਿਹੜੀਆਂ ਸਰਕਾਰਾਂ ਰਹੀਆਂ, ਕਦੀ ਕਿਸੇ ਸਰਕਾਰ ਨੇ ਸਕੂਲ ਦੀ ਬਿਲਡਿੰਗ ਕੋਈ ਚੰਗੀ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਿੱਦਣ ਦਾ ਤੁਹਾਡਾ ਭਰਾ, ਤੁਹਾਡਾ ਬੱਚਾ ਐਮ ਐਲ ਏ ਬਣਿਆ, ਹੁਣ ਤੱਕ ਮੈਂ ਪੰਜਾਹ ਕਰੋੜ ਰੁਪਈਆ ਸਕੂਲਾਂ ਤੇ ਖਰਚ ਚੁੱਕਾ। ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਪੰਜਾਹ ਕਰੋੜ ਰੁਪਈਆ ਆ ਜਿਹੜੇ ਕਈ ਜਿਹੜੇ ਫੇਸਬੁੱਕ ਤੇ ਜਿਨ੍ਹਾਂ ਨੇ ਵਿਰੋਧਤਾ ਹੀ ਕਰਨੀ ਹੁੰਦੀ ਆ, ਜਿਹੜੇ ਕਹਿੰਦੇ ਆ ਨਾ ਵੀ ਜਿਹੜੇ ਜੀ ਇਹ ਨੀਂਹ ਪੱਥਰ ਰੱਖ ਚੱਲੇ ਆ, ਮੈਂ ਉਹਨਾਂ ਨੂੰ ਇਹ ਵੀ ਦੱਸਣਾ ਚਾਹਣਾ, ਹੁਣ ਅਸੀਂ ਸਕੂਲਾਂ ਦੇ ਨੀਂਹ ਪੱਥਰ ਰੱਖਣ ਚੱਲੇ ਆ, ਉਹ ਰੱਖਣ ਚੱਲੇ ਆ ਜਿਹੜੇ ਅਸੀਂ ਪੰਜਾਹ ਕਰੋੜ ਨਾਲ ਕੰਮ ਕਰ ਚੁੱਕੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ, ਕਿਉਂਕਿ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਕਿਹੜੀ ਐਨਕ ਲਾ ਕੇ ਬੈਠੇ ਆ, ਉਹਨਾਂ ਨੂੰ ਦਿਖਦਾ ਨਹੀਂ। ਉਹ ਕਈ ਵਾਰੀ ਬਹੁਤ ਫੇਸਬੁੱਕ ਤੇ ਕੂੜ ਪ੍ਰਚਾਰ ਕਰਦੇ ਆ। ਪੰਜਾਹ ਕਰੋੜ ਰੁਪਈਆ ਜਿਹੜਾ ਸਕੂਲਾਂ ਤੇ ਲੱਗਾ, ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਵੀ ਨੀਂਹ ਪੱਥਰ ਰੱਖਾਂਗੇ ਜਿਹੜੇ ਅਸੀਂ ਹੁਣ ਤੱਕ ਕੰਮ ਕਰ ਚੁੱਕੇ ਆ। ਤੇ ਜਿਹੜੀਆਂ ਵੀਰੋ ਆਹ ਸੜਕਾਂ ਦੇ ਨੀਂਹ ਪੱਥਰ ਰੱਖ ਰਹੇ ਆ, ਇਹ ਆਉਣ ਵਾਲੇ ਆਹ ਕੰਮ ਸ਼ੁਰੂ ਵੀ ਹੋ ਗਿਆ। ਕੱਲ੍ਹ ਹੀ ਮੇਰੀ ਗੱਲ ਹੋਈ ਸੀ ਐਕਸੀਅਨ ਮੰਡੀ ਬੋਰਡ ਦੇ ਐਸਡੀਓ ਨਾਲ, ਉਹਨਾਂ ਨੇ ਨਾਰਲੀ ਪਿੰਡ ਤੋਂ ਕੰਮ ਸ਼ੁਰੂ ਵੀ ਕਰਤਾ, ਕਿਉਂਕਿ ਅੱਜ ਹੀ ਮੈਂ ਮਨਾਵਾ ਸਾਹਿਬ ਨੂੰ ਵਿਖਾਇਆ ਕਿ ਉਹ ਲੈਟਰ ਜਿਹੜੀ ਉਹ ਆਪਾਂ ਨੂੰ ਜਿਹੜੀ ਮਨਜ਼ੂਰੀ ਦੀ ਜਿਹੜੀ ਉਹ ਆ ਚੁੱਕੀ ਆ, ਪੈਸੇ ਚੈੱਕ ਕੱਟ ਕੇ ਆਪਾਂ ਠੇਕੇਦਾਰਾਂ ਨੂੰ ਉਹਨਾਂ ਦੇ ਖਾਤਿਆਂ 'ਚ ਪਹੁੰਚ ਗਏ ਆ।
Incoming voice call from Bolar Hati on Sim Sim two.
ਤੇ ਬਹੁਤ ਜਲਦੀ ਜਿਹੜੀਆਂ ਸੜਕਾਂ ਦਾ ਕੰਮ ਆ ਉਹ ਆਪਾਂ ਸ਼ੁਰੂ ਕਰਾ ਕੇ ਇਹ ਸੜਕ ਤੁਹਾਡੇ ਵੀਰੋ ਰਾਜੋਕੇ ਮੰਡੀ ਬਣਾਈ ਹੈ। ਆਪਣਾ ਅਮਰਕੋਟ ਦੇ ਵਿੱਚ ਜਿਹੜੀ ਆ ਉਹ ਸਾਰਾ ਸੀਵਰੇਜ ਪਾ ਕੇ ਘੱਟੋ ਘੱਟ ਇੱਕ ਕਰੋੜ ਰੁਪਈਏ ਨਾਲ ਅਮਰਕੋਟ ਮੰਡੀ 'ਚ ਕੰਮ ਕਰਾ ਕੇ ਦਿੱਤਾ ਹੈ। ਤੁਸੀਂ ਖੇਮਕਰਨ 'ਚ ਕਰੋੜ ਰੁਪਈਏ ਨਾਲ ਸ਼ੈੱਡ ਬਣਾ ਕੇ ਦਿੱਤਾ ਹੈ। ਬਾਸਰਕੇ ਮੰਡੀ 'ਚ ਕਰੋੜ ਰੁਪਈਏ ਨਾਲ ਸ਼ੈੱਡ ਬਣਾ ਕੇ ਦਿੱਤਾ ਹੈ। ਅਲਗੋਂ ਮੰਡੀ 'ਚ ਚਾਲੀ ਲੱਖ ਰੁਪਈਏ ਨਾਲ ਸ਼ੈੱਡ ਬਣਾ ਕੇ ਦਿੱਤਾ ਹੈ। ਮਾੜੀ ਮੇਘਾ ਮੰਡੀ 'ਚ ਸ਼ੈੱਡ ਬਣਾ ਕੇ ਦਿੱਤਾ ਹੈ। ਖਾਲੜਾ ਮੰਡੀ 'ਚ ਤਿੰਨ ਕਰੋੜ ਰੁਪਈਆ ਹੁਣ ਤੱਕ ਖਰਚ ਕਰ ਚੁੱਕੇ ਆ। ਇੱਕ ਇੱਕ ਜਿਹੜਾ ਕੰਮ ਹੈ ਉਹ ਮੇਰੇ ਵੀਰੋ ਕੱਲਾ ਕੋਈ ਗਲੀਆਂ ਨਾਲੀਆਂ ਹੀ ਨਹੀਂ, ਭਾਵੇਂ ਉਹ ਸਕੂਲਾਂ ਦਾ ਕੰਮ ਹੋਵੇ ਚਾਹੇ ਦਾਣਾ ਮੰਡੀਆਂ ਦਾ ਕੰਮ ਹੋਵੇ, ਹਰੇਕ ਜਿਹੜਾ ਕੰਮ ਹੈ ਉਹ ਕੋਸ਼ਿਸ਼ ਕਰ ਰਹੇ ਆ ਕਿ ਲੋਕਾਂ ਨੂੰ ਉਹਨਾਂ ਦੀਆਂ ਸਹੂਲਤਾਂ ਤੇ ਉਹਨਾਂ ਦੀ ਜਿਹੜੀ ਸੁਵਿਧਾ ਹੈ ਉਹ ਲੋਕਾਂ ਨੂੰ ਮਿਲੇ। ਸਤਿਕਾਰਯੋਗ ਵੀਰੋ, ਸਰਕਾਰ ਨੇ ਜਿਹੜਾ ਇੱਕ ਹੋਰ ਜਿਹੜਾ ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ ਹੈ, ਮੈਂ ਉਹਦੇ ਲਈ ਵੀ ਤੁਹਾਨੂੰ ਬੇਨਤੀ ਕਰਕੇ ਜਾਣੀ ਹੈ। ਇੱਕ ਮੈਂ ਗੱਲ ਵੀਰੋ ਤੁਹਾਨੂੰ ਕਹਿ ਚੱਲਿਆ, ਤੇ ਕੋਈ ਸਰਕਾਰ ਜਿਹੜੀ ਇਹੋ ਜਿਹੀ ਨਹੀਂ ਆਊਗੀ ਜਿਹੜੀ ਵੀਰੋ ਤੁਹਾਡੀ ਲੜਾਈ, ਤੁਹਾਡੇ ਬੱਚਿਆਂ ਦੀ ਲੜਾਈ ਨਸ਼ਿਆਂ ਦੇ ਵਿਰੁੱਧ ਯੁੱਧ ਛੇੜ ਕੇ ਬੈਠੀ ਹੈ। ਤੇ ਮੇਰੇ ਵੀਰੋ ਹੁਣ ਸਾਥ ਆਪਾਂ ਦੇਣਾ ਹੈ। ਆਪਾਂ ਹੁਣ ਲੋਕਾਂ ਨੂੰ ਉਹਨਾਂ ਨੂੰ ਬਚਾਉਣਾ ਨਹੀਂ ਜਿਹੜੇ ਜਾਂ ਤਾਂ ਉਹ ਕੰਮ ਛੱਡ ਜਾਣ ਮਾੜੇ, ਜੇ ਮਾੜੇ ਛੱਡ ਛੱਡਦਾ ਵਾ, ਹਾਂ ਪੰਚਾਇਤ ਕਹਿ ਦੇ ਵੀ ਇਹ ਬੰਦਾ ਬਣ ਗਿਆ ਤੇ ਉਹਨੂੰ ਆਪਾਂ ਬਖਸ਼ ਦਾਂਗੇ। ਜਿਹੜਾ ਬੰਦਾ ਸਮੈਕ ਵੇਚਦਾ ਫੜਿਆ ਗਿਆ ਉਹਦਾ ਘਰ ਜਾਂ ਗੋਇੰਦਵਾਲ ਜੇਲ੍ਹ ਹੈ ਜਾਂ ਪੱਟੀ ਜਾਂ ਅੰਮ੍ਰਿਤਸਰ ਜੇਲ੍ਹ ਹੋਊਗਾ, ਉਹਨੂੰ ਮਾਫੀ ਨਹੀਂ ਮਿਲਣੀ। ਕਿਉਂਕਿ ਸਤਿਕਾਰਯੋਗ ਵੀਰੋ ਜਿਹੜੀ ਸਾਡੀ ਸਰਕਾਰਾਂ ਵਾ ਜਿਹੜੀਆਂ ਉਹ ਮੇਰੇ ਵੀਰੋ ਉਪਰਾਲੇ ਕਰ ਸਕਦੀਆਂ ਵਧੀਆ, ਬਾਕੀ ਸਹਿਯੋਗ ਜਿਹੜਾ ਉਹ ਲੋਕਾਂ ਨੇ ਦੇਣਾ ਹੁੰਦਾ ਹੈ। ਕੋਈ ਵੀ ਜਿਹੜੀ ਲੜਾਈ ਹੈ ਓਨਾ ਚਿਰ ਨਹੀਂ ਜਿੱਤੀ ਜਾਂਦੀ ਜਿੰਨਾ ਚਿਰ ਲੋਕ ਜਿਹੜਾ ਉਹਦਾ ਵੀਰੋ ਸਾਥ ਨਹੀਂ ਦਿੰਦੇ। ਇੱਕ ਹੋਰ, ਜਿਸ ਦਿਨ ਮੈਂ ਐਮ ਐਲ ਏ ਬਣਿਆ ਸੀ, ਮੈਂ ਪਹਿਲਾ ਮੇਰਾ ਜਾ ਕੇ ਵਿਧਾਨ ਸਭਾ ਵਿੱਚ ਸਵਾਲ ਸੀ ਕਿ ਸਾਡਾ ਜਿਹੜਾ ਏਰੀਆ ਉਹ ਪਛੜਿਆ, ਸਾਡੇ ਕੋਲ ਟੀਚਰ ਨਹੀਂ ਹੈਗੇ। ਮੁੱਖ ਮੰਤਰੀ ਸਾਹਿਬ ਨੇ ਵੀਰੋ ਤਿੰਨਾਂ ਮਹੀਨਿਆਂ 'ਚ ਤਿੰਨ ਸੌ ਟੀਚਰ ਖੇਮਕਰਨ ਹਲਕੇ ਨੂੰ ਆਪਾਂ ਨੂੰ ਦਿੱਤਾ ਸੀ। ਤਿੰਨ ਸੌ ਟੀਚਰ ਅੱਜ ਤੱਕ ਮੈਨੂੰ ਰਿਕਾਰਡ ਕੱਢ ਕੇ ਵਿਖਾ ਦਿਓ, ਕੋਈ ਇੱਥੇ ਦਸ ਟੀਚਰਾਂ ਦੀ ਵੀ ਕਦੀ ਕਿਸੇ ਨੇ ਡਿਮਾਂਡ ਕੀਤੀ ਹੋਵੇ। ਸੋ ਭਰਾਵੋ ਜਿਹੜੀ ਕੋਈ ਕੰਮ ਆ, ਜਿਹੜਾ ਕੋਈ ਵੀ ਆਪਾਂ ਕੰਮ ਕਰਦੇ, ਜੇ ਇੱਕ ਮਕਾਨ ਦੀ ਨੀਂਹ ਰੱਖਦੇ ਆ ਉਹਨੂੰ ਉਸਰਦਿਆਂ ਉਸਰਦਿਆਂ ਨੂੰ ਵੀ ਕੋਈ ਪੰਜ ਦਸ ਸਾਲ ਲੱਗਦੇ ਆ। ਤੇ ਭਰਾਵੋ ਜਿਹੜਾ ਇਹ ਮਕਾਨ ਦੀ ਆਪਾਂ ਨੀਂਹ ਰੱਖੀ ਹੈ ਉਹ ਮਜ਼ਬੂਤ ਰੱਖੀ ਹੈ, ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਆਪ ਵੇਖੋਗੇ ਕਿ ਪੰਜਾਬ ਜਿਹੜਾ ਉਹ ਤਰੱਕੀ ਕਰਦਾ, ਖੇਮਕਰਨ ਹਲਕਾ ਤਰੱਕੀ ਕਰਦਾ। ਤੁਸੀਂ ਮੈਂ ਇੱਕ ਗੱਲ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਿਹੜੀ ਆਹ ਸੱਤਰ ਸਾਲਾਂ ਤੋਂ ਇੱਕੋ ਹੀ ਗੱਲ ਤੁਰੀ ਆਉਂਦੀ ਹੈ। ਜਦੋਂ ਮੈਂ ਪਿੰਡਾਂ ਵਿੱਚ ਜਾਂਦਾ ਸੀ ਲੋਕ ਮੈਨੂੰ ਵਿਚਾਰੇ ਮੰਗ ਕੀ ਕਰਦੇ ਆ, ਅੱਜ ਵੀ ਲੋਕਾਂ ਦੀ ਮੰਗ ਕੀ ਹੁੰਦੀ ਆ, ਕੋਈ ਕਹਿੰਦਾ ਜੀ ਮੇਰੀ ਆਹ ਗਲੀ ਨਹੀਂ ਬਣੀ, ਕੋਈ ਕਹਿੰਦਾ ਜੀ ਮੇਰੀ ਆਹ ਨਾਲੀ ਨਹੀਂ ਬਣੀ, ਕੋਈ ਕਹਿੰਦਾ ਜੀ ਸਾਡੇ ਪਿੰਡ ਮੜੀਆਂ ਨਹੀਂ ਬਣੀਆਂ। ਮੈਂ ਹੈਰਾਨ ਰਹਿ ਜਾਂਦਾ ਭਰਾਵੋ ਜਦੋਂ ਇਹ ਚੀਜ਼ਾਂ ਵੇਖੀ ਦੀਆਂ, ਜਿਹੜੇ ਅੱਜ ਸਾਨੂੰ ਗੱਲਾਂ ਕਰਦੇ ਆ, ਜਿਹੜੇ ਸੱਤਰ ਸਾਲ ਪਹਿਲਾਂ ਰਾਜ ਕਰਦੇ ਰਹੇ ਆ, ਉਹ ਕਿੱਥੇ ਸੀ, ਉਹ ਕਿੱਥੇ ਸੁੱਤੇ ਪਏ ਸੀ? ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਬਣਦੀ। ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਇਹ ਕੰਮ ਆਪਾਂ ਪੰਜਾਂ ਸਾਲਾਂ 'ਚ ਸਮਾਪਤ ਕਰਾਂਗੇ। ਮੇਰਾ ਅੱਜ ਵੀ ਫੇਰ ਮੈਂ ਤੁਹਾਨੂੰ ਇੱਥੇ ਦੱਸ ਕੇ ਜਾਂਦਾ ਕਿ ਜਿਹੜੇ ਆਉਣ ਵਾਲੇ ਦੋਵਾਂ ਸਾਲਾਂ ਬਾਅਦ ਵੋਟਾਂ ਆਉਣੀਆਂ, ਦੋਵਾਂ ਸਾਲਾਂ ਤੱਕ ਜਿਹੜੇ ਅਗਲੇ ਹੋਣਗੇ ਉਹਨਾਂ 'ਚ ਇਹ ਡਿਮਾਂਡ ਨਹੀਂ ਰਹਿ ਜੂਗੀ ਵੀ ਗਲੀ ਨਹੀਂ ਬਣੀ ਜੀ, ਮੇਰੀ ਸੜਕ ਨਹੀਂ ਬਣੀ ਜੀ, ਜਾਂ ਸਾਡੀ ਆਹ ਨਾਲੀ ਨਹੀਂ ਬਣੀ ਜੀ। ਇਹ ਚੀਜ਼ਾਂ ਸਾਰੀਆਂ ਵੀਰੋ ਖਤਮ ਕਰਨੀਆਂ, ਕਿਉਂਕਿ ਜਿਹੜਾ ਅਗਲਾ ਜਿਹੜਾ ਹੁਣ ਆ ਇੱਕ ਸਾਲ ਗਲੀਆਂ 'ਤੇ ਜ਼ੋਰ ਦੇਵਾਂਗੇ, ਸੜਕਾਂ 'ਤੇ ਦੇਵਾਂਗੇ। ਅਗਲਾ ਜਿਹੜਾ ਵੀਰੋ ਉਹ ਨੌਜਵਾਨਾਂ ਲਈ ਹੁਣ ਵੀ ਸਰਕਾਰ ਨੇ ਜਿਹੜੀ ਮੇਰੀ ਥੋੜ੍ਹੇ ਦਿਨ ਪਹਿਲਾਂ ਮੀਟਿੰਗ ਹੋਈ ਸੀ, ਜਿਹੜੇ ਨੌਜਵਾਨਾਂ ਨੂੰ ਪਿੰਡ ਪਿੰਡ ਜਿਹੜੇ ਆ ਉਹ ਖੇਡਾਂ ਦੇ ਮੈਦਾਨ ਜਿਹੜੇ ਵਾਲੀਬਾਲ ਦੇ ਨੈੱਟ ਲਾ ਕੇ ਦੇਣੇ ਜਾਂ ਫੁੱਟਬਾਲ ਲਈ ਗਰਾਊਂਡਾਂ ਦੇਣੀਆਂ ਜਾਂ ਜਿੰਮ ਦੇਣੇ। ਹੁਣ ਸਰਕਾਰ ਜਿਹੜੀ ਹੈ ਵੀਰੋ, ਆਪਾਂ ਉਧਰ ਵੀ ਬਹੁਤ ਵੱਡੇ ਪੱਧਰ ਤੇ ਧਿਆਨ ਕਰਾਂਗੇ, ਜਿਹੜੇ ਸਾਡੇ ਬੱਚੇ ਖੇਡ ਦੇ ਮੈਦਾਨਾਂ 'ਚ ਜਾ ਕੇ ਵੀਰੋ ਉਹ ਖੇਡਣ ਮੱਲਣ ਤੇ ਉਹ ਤਰੱਕੀਆਂ ਕਰਨ। ਇਸ ਕਰਕੇ ਹਰੇਕ ਗੱਲ ਨੂੰ ਵੀਰੋ ਦਿਲੋਂ ਹਲਕੇ ਲਈ ਕਰ ਰਹੇ ਹਾਂ। ਸੋ ਬਹੁਤਾ ਲੰਮਾ ਸਮਾਂ ਨਾ ਬੋਲਾਂ, ਕਿਉਂਕਿ ਤੁਸੀਂ ਵੀ ਆਪੋ ਆਪਣੇ ਘਰਾਂ ਦੇ ਕੰਮ ਕਰਨੇ ਹੁੰਦੇ ਆ। ਮੈਂ ਤੁਹਾਡਾ ਸਾਰਿਆਂ ਦਾ ਸਤਿਕਾਰਯੋਗ, ਆਪਣੇ ਭਰਾਵਾਂ ਦਾ, ਬਜ਼ੁਰਗਾਂ ਦਾ, ਆਪਣੀਆਂ ਮਾਵਾਂ ਦਾ, ਭੈਣਾਂ ਦਾ, ਸਾਰੇ ਹੀ ਜਿੰਨੇ ਤੁਸੀਂ ਬੈਠੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਇਸ ਨਿਮਾਣੇ ਜਿਹੇ ਬੰਦੇ ਲਈ ਇੰਨਾ ਇਕੱਠ ਕਰਕੇ ਬੈਠੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ, ਸਾਡੇ ਦਵਾਈ ਨਹੀਂ ਜੇ, ਜਿਹੜਾ ਸਰਕਾਰੀ ਹਸਪਤਾਲ ਉਹਦੇ ਵਿੱਚ ਦਵਾਈ ਇੱਕ ਵਾਰੀ ਆਉਣ।
ਇਹ
ਸਾਹਿਬ, ਅੱਜ ਕਿੰਨੇ ਲੱਖ ਦੇ ਪ੍ਰੋਜੈਕਟਾਂ ਦੇ ਨੀਂਹ ਪੱਥਰ ਜਿਹੜੇ ਰੱਖੇ ਗਏ ਜੀ?
ਭੱਟੀ ਸਾਹਿਬ, ਇਹ ਟੋਟਲ ਜਿਹੜਾ ਆਪਾਂ ਹਲਕੇ ਲਈ ਪੰਜਾਹ ਕਿਲੋਮੀਟਰ ਸੜਕਾਂ ਜਿਹੜੀਆਂ ਸਰਕਾਰ ਤੋਂ ਮਨਜ਼ੂਰ ਕਰਾ ਕੇ ਲੈ ਕੇ ਆਏ ਆ। ਅੱਜ ਸਭ ਤੋਂ ਪਹਿਲਾਂ ਬਰਨਾਲੇ ਪਿੰਡ ਤੋਂ ਸ਼ੁਰੂ ਕੀਤਾ ਨੀਂਹ ਪੱਥਰ ਰੱਖਣ ਦਾ, ਫਿਰ ਆਪਾਂ ਆਸਲ ਪਿੰਡ ਨੀਂਹ ਪੱਥਰ ਰੱਖ ਕੇ ਆਏ ਆ, ਉਦੋਂ ਬਾਅਦ ਮਨਾਵੇਂ ਪਿੰਡ ਰੱਖ ਕੇ ਆਏ ਆ। ਇਸ ਤਰ੍ਹਾਂ ਵੱਖ-ਵੱਖ ਪਿੰਡਾਂ 'ਚੋਂ ਹੁੰਦੇ ਹੋਏ ਹੁਣ ਰਾਜੋਕੇ ਪਿੰਡ ਬੈਠੇ। ਇੱਥੇ ਵੀ ਇਹ ਜਿਹੜੀ ਢਾਈ ਕਿਲੋਮੀਟਰ ਸੜਕ ਦਾ ਨੀਂਹ ਪੱਥਰ ਰੱਖਿਆ ਤੇ ਇਹ ਆਉਣ ਵਾਲੇ ਤਿੰਨ ਚਾਰ ਮਹੀਨਿਆਂ 'ਚ ਜਿਹੜੀਆਂ ਸੜਕਾਂ ਕੰਪਲੀਟ ਕਰਕੇ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ, ਸੰਗਤ ਨੂੰ ਉਹਨਾਂ ਦੇ ਹਵਾਲੇ ਕਰਾਂਗੇ।
ਅੱਜ ਰਾਜੋਕੇ ਪਿੰਡ 'ਚ ਬਹੁਤ ਵੱਡਾ ਇਕੱਠ ਹੋਇਆ, ਕਿੰਨੇ ਪਰਿਵਾਰ ਅੱਜ ਆਮ ਪਾਰਟੀ ਸ਼ਾਮਲ ਹੋਏ ਤੇ ਕਿਹੜੀ ਪਾਰਟੀ ਨੂੰ ਛੱਡ ਕੇ ਹੋਏ?
ਇਹ ਮੇਰੇ ਵੀਰ ਸੈਂਕੜੇ ਪਰਿਵਾਰ ਜਿਹੜੇ ਆ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਇਹ ਜਿਹੜੇ ਭੈਣ ਭਰਾ ਸ਼ਾਮਲ ਹੋ ਰਹੇ ਆ, ਉਹ ਵਿਕਾਸ ਨੂੰ ਵੇਖ ਕੇ ਜਿਹੜਾ ਵਾ ਉਹ ਪਾਰਟੀ ਦੀਆਂ ਚੰਗੀਆਂ ਨੀਤੀਆਂ ਨੂੰ ਵੇਖ ਕੇ, ਜਿਹੜੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਨਾਂ ਚੀਜ਼ਾਂ ਨੂੰ ਵੇਖ ਕੇ ਜਿਹੜੀ ਸੰਗਤ ਆ, ਭੈਣ ਭਰਾ ਆਪ ਮੁਹਾਰੇ ਜਿਹੜੇ ਆ ਉਹ ਸਾਡਾ ਸਾਥ ਦੇ ਰਹੇ।
ਸਰਦਾਰ ਸਾਲ ਸਿੰਘ ਜੀ,
ਆ ਤੁਰੇ ਹੋ ਨਾਲ।
ਗੁਰਦਿਆਲ ਸਿੰਘ ਤੇ ਵਿਰਸਾ ਸਿੰਘ ਜੀ ਤਿੰਨੇ ਭਰਾ।
ਨਹੀਂ, ਇੱਥੇ ਖਲੋ ਜਾਓ, ਕੋਈ ਨਹੀਂ,
ਬਲਦੇਵ ਸਿੰਘ ਮੈਂਬਰ ਜੀ।
ਆ ਬਹਿ ਜਾਓ ਤੁਸੀਂ। ਇੱਥੇ ਇੱਥੇ ਹੋ ਜਾਓ ਨਾ, ਆ ਦੇ ਦਿਓ ਕੁਰਸੀ।
ਹਾਂਜੀ।
ਇਹਦੇ ਪਿੱਛੇ
ਸ਼ੇਰ ਸਿੰਘ ਜੀ, ਅੰਗਰੇਜ਼ ਸਿੰਘ ਜੀ, ਕਾਲਾ ਸਿੰਘ ਜੀ,
ਆਏ ਨਾ, ਪਿੱਛੇ ਖੜੇ ਕਰ ਲਓ।
ਮੈਂ ਇਸ ਤਰ੍ਹਾਂ ਐ ਖਿਲਾਰ ਕੇ ਫੋਟੋ ਲਵਾ ਲਾਂਗੇ।
ਜਾਂ ਉਧਰਲੇ ਬੰਨੇ ਥਾਂ ਹੈਗੀ, ਉਹ ਬੰਨੇ ਸਾਰੇ ਕਰ ਲਓ।
ਕਾਰਜ ਸਿੰਘ ਜੀ,
ਨਹੀਂ।
ਜਗਤਾਰ ਸਿੰਘ ਜੀ,
ਵੀਰ, ਸੌਰੀ।
ਮੇਜਰ ਸਿੰਘ ਜੀ, ਮੇਜਰ ਸਿੰਘ ਜੀ,
ਇੱਥੇ ਇੱਥੇ ਬਈ ਜਾਓ ਵੀਰ।
ਜਸਪਾਲ ਸਿੰਘ ਜੀ, ਚ- ਚਰਨ ਸਿੰਘ ਫੌਜੀ ਸਾਹਿਬ ਜੀ।
ਇਹਨੂੰ ਲੰਘ ਦਿਓ, ਆਜੋ ਆਜੋ।
ਆ ਜਾਓ ਜੀ, ਆ ਜਾਓ।
ਲੰਘ ਲੈ ਦੋ।
ਅੱਗੇ ਸੁੱਚਾ ਸਿੰਘ ਜੀ, ਹਾਂਜੀ। ਕਾਲਾ ਸਿੰਘ ਜੀ।
ਇਲਾਕਾ ਹੀ ਤੋੜਦਾ।
ਸਲਵਿੰਦਰ ਸਿੰਘ ਜੀ, ਸਤਿਕਾਰਯੋਗ ਸਲਵਿੰਦਰ ਸਿੰਘ ਜੀ, ਅੱਗੇ ਆ ਜਾਓ ਜੀ, ਅੱਗੇ। ਸਰੋਪੇ ਪਾ ਕੇ ਤੇ ਨਾਲ ਨਾਲ ਹੀ ਤਸਵੀਰ ਖਿੱਚੀ ਜਾਓ ਤੇ ਪਿੱਛੇ ਹੁੰਦੇ ਜਾਓ। ਬਾਬਾ ਸਤਨਾਮ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ।